ਕੈਨੇਡਾ ਨਿਵਾਸੀ ਸਰਦਾਰ ਤਰਲੋਚਨ ਸਿੰਘ ਸੰਘਾ ਅਤੇ ਸਮੂਹ ਸੰਘਾ ਪਰਿਵਾਰ ਵੱਲੋਂ ਗੁਰਦੁਆਰਾ ਗੁਰੂਸਰ ਪਿੰਡ ਦੁਸਾਂਝ ਵਿਖੇ ਵਿਸ਼ਾਲ ਸਿਹਤ ਮੇਲੇ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੀ ਟੀਮ ਵੱਲੋਂ ਅੱਖਾਂ ਦੇ ਮਰੀਜ਼ਾਂ ਦੀ ਮੁਫਤ ਜਾਂਚ ਕਰਕੇ ਮੁਫਤ ਦਵਾਈਆਂ ਅਤੇ ਐਨਕਾਂ ਦਿੱਤੀਆਂ ਗਈਆਂ ਅਤੇ ਆਪਰੇਸ਼ਨਾਂ ਲਈ ਚੁਣੇ ਗਏ ਮਰੀਜ਼ਾਂ ਨੂੰ ਅੱਜ ਹੀ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਵਿਖੇ ਭੇਜ ਦਿੱਤਾ ਗਿਆ। ਹੱਡੀ ਰੋਗਾਂ ਦੇ ਮਾਹਰ ਡਾਕਟਰ ਕੇਸ਼ਵ ਵਿਜਾਨ ਵੱਲੋਂ ਹੱਡੀਆਂ ਦੇ ਮਰੀਜ਼ਾਂ ਦੀ ਮੁਫਤ ਜਾਂਚ ਕਰਕੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। Electrohomeopathy ਦੇ ਮਾਹਰ ਡਾਕਟਰ ਜਗਜੀਤ ਸਿੰਘ ਗਿੱਲ ਨੇ ਨਬਜ਼ ਰਾਹੀਂ ਮਰੀਜ਼ਾਂ ਦੀ ਜਾਂਚ ਕੀਤੀ। ਇਸ ਮੌਕੇ ਕੈਂਪ ਦਾ ਉਦਘਾਟਨ ਕਰਦਿਆਂ ਸਰਪੰਚ ਜਸਵਿੰਦਰ ਸਿੰਘ ਗੋਰਾ ਨੇ ਕਿਹਾ ਕਿ ਸਰਦਾਰ ਤਰਲੋਚਨ ਸਿੰਘ ਸੰਘਾ ਅਤੇ ਸਮੂਹ ਪਰਿਵਾਰ ਵੱਲੋਂ ਪਿਛਲੇ 20 ਸਾਲ ਤੋਂ ਲਗਾਤਾਰ ਪਿੰਡ ਵਿੱਚ ਸਿਹਤ ਮੇਲੇ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ ਅਤੇ ਇਲਾਕੇ ਦੇ ਲੋੜਵੰਦ ਲੋਕਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਸੰਘਾ ਪਰਿਵਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਪਰਿਵਾਰ ਕੈਨੇਡਾ ਰਹਿੰਦੇ ਹੋਏ ਵੀ ਪਿੰਡ ਨਾਲ ਦਿਲੋਂ ਜੁੜਿਆ ਹੋਇਆ ਹੈ। ਇਸ ਮੌਕੇ ਸ਼੍ਰੀਮਤੀ ਗੁਰਮੀਤ ਕੌਰ ਸੰਘਾ ਨੇ ਕੈਂਪ ਵਿੱਚ ਆਏ ਮਰੀਜ਼ਾਂ ਦਾ ਸਵਾਗਤ ਕਰਦਿਆਂ ਇਸ ਕੈਂਪ ਨੂੰ ਕਾਮਯਾਬ ਬਣਾਉਣ ਲਈ ਨਗਰ ਪੰਚਾਇਤ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਉਕਤ ਤੋਂ ਇਲਾਵਾ ਇੰਦਰਪਾਲ ਸਿੰਘ ਸੰਘਾ, ਨੰਬਰਦਾਰ ਸੰਤੋਖ ਸਿੰਘ, ਪੰਚ ਸ਼ਿਵਰਾਜ ਸਿੰਘ ਬੱਗਾ, ਜਰਨੈਲ ਸਿੰਘ ਸੰਘਾ, ਅਵਤਾਰ ਸਿੰਘ ਖਹਿਰਾ, ਰੂਪ ਸਿੰਘ, ਰੁਪਿੰਦਰ ਸਿੰਘ, ਹਰਬੰਸ ਕੌਰ, ਮਹਿੰਦਰਪਾਲ ਲੂੰਬਾ, ਸਰਪੰਚ ਹਰਭਜਨ ਸਿੰਘ ਬੋਹਨਾ, ਗਿਆਨੀ ਸੁਰਜਨ ਸਿੰਘ, ਬਲਵਿੰਦਰ ਸਿੰਘ, ਹੈਪੀ ਰਖਰਾ, ਕੇਵਲ ਸਿੰਘ ਅਤੇ ਜਸਵਿੰਦਰ ਸਿੰਘ ਭੋਲਾ ਆਦਿ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪਤਵੰਤੇ ਅਤੇ ਮਰੀਜ਼ ਹਾਜ਼ਰ ਸਨ। ਸੋ ਆਓ ਇਸ ਕੈਂਪ ਦੀ ਸੰਖੇਪ ਰਿਪੋਰਟ ਤੁਹਾਡੇ ਨਾਲ ਸਾਂਝੀ ਕਰੀਏ।
ਮਹੀਨੇ ਬਾਅਦ ਬੰਦ ਕਰ ਦੇਣੀ ਆ। ਅਗਲੇ ਹਫਤੇ ਇੱਕ ਵਾਰੀ ਕਰ ਦੇਣੀ ਆ ਉਹ, ਠੀਕ ਆ? ਉਸ ਤੋਂ ਬਾਅਦ ਉਹ ਦਵਾਈ ਕਰ ਦੇਣੀ ਬੰਦ, ਆਹ ਦਵਾਈ ਪਾਉਣੀ ਆ ਦਿਨ ਚ ਦੋ ਵਾਰ ਦੋਨਾਂ ਅੱਖਾਂ 'ਚ। ਹਰਭਜਨ ਕੌਰ ਕੌਣ ਆ ਜੀ? ਉਮਰ ਕਿੰਨੀ ਆ ਮਾਤਾ?
48 ਸਾਲ।
ਇੱਧਰ 35 ਲਿਖਾਈ ਹੋਈ। ਆਹ ਦਵਾਈ ਪਾਉਣੀ ਆ ਦਿਨ ਚ ਤਿੰਨ ਵਾਰੀ।
ਹੱਥ 'ਚ ਕੋਈ ਕੀੜੀਆਂ ਕੀੜੀਆਂ ਲੜਦੀਆਂ ਹੋਣ, ਹੱਥ ਵਿੱਚ ਕੋਈ ਕੀੜੀਆਂ ਲੜਦੀਆਂ ਹੋਣ?
ਨਾ।
ਇੱਦਾਂ ਕੁਛ ਨਹੀਂ। ਮੋਢੇ ਤੇ ਚੱਕੋ ਐ ਥੋੜਾ ਥੋੜਾ ਜਿਹਾ ਨਾ ਕੈਲਸ਼ੀਅਮ ਟੱਚ।
ਤੇ ਇੱਕ ਉਹ ਵੀ ਤੁਹਾਨੂੰ ਵੀ ਤੇਲ ਦੇ ਵਿੱਚ ਮਿਕਸ ਕਰੋ ਨਾਰੀਅਲ ਦਾ, ਹਾਂ, ਨਾਰੀਅਲ ਦਾ ਤੇਲ ਲੈ ਲਓ। ਠੀਕ ਹੈ, ਨਾਰੀਅਲ ਦਾ ਤੇਲ ਜਿਹੜਾ ਲੈ ਲਓ। ਨਾਰੀਅਲ ਦੇ ਤੇਲ ਦੇ ਵਿੱਚ ਮਿਕਸ ਕਰਕੇ
।
ਚਾਚੀ, ਸਾਹਮਣੇ ਦੇਖ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਡੇ ਸਤਿਕਾਰਯੋਗ ਬਾਈ ਤਰਲੋਚਨ ਸਿੰਘ ਜੀ ਸੰਘਾ, ਜੋ ਕਿ ਕੈਨੇਡਾ ਤੋਂ ਆਏ ਹੋਏ ਨੇ, ਤੇ ਨਾਲ ਉਹਨਾਂ ਦੇ ਬੇਟਾ ਜੀ ਆ ਤੇ ਨਾਲ ਉਹਨਾਂ ਦੇ ਮਿਸੀ ਜੀ ਖੜੇ ਨੇ, ਤੇ ਉਹਨਾਂ ਦਾ ਬਹੁਤ ਧੰਨਵਾਦ ਜੀ। ਉਹ ਹਰ ਸਾਲ ਦੀ ਤਰ੍ਹਾਂ ਹੀ ਪਿੰਡ ਵਿੱਚ ਦੁਸਾਂਝ ਵਿੱਚ ਅੱਖਾਂ ਦਾ ਕੈਂਪ ਲਾਉਂਦੇ ਆ ਤੇ ਜਿਨ੍ਹਾਂ ਮਰੀਜ਼ਾਂ ਦੇ ਵਿਚਾਰੇ ਅੱਖਾਂ ਤੋਂ ਵੀ ਜਿਨ੍ਹਾਂ ਨੂੰ ਦਿਖਦਾ ਨਹੀਂ ਗਾ, ਉਹਨਾਂ ਨੂੰ ਸੌਖਾ ਹੋ ਜਾਂਦਾ ਜੀ ਇੱਥੇ ਇਲਾਜ ਕਰਾਉਣਾ। ਇਹਨਾਂ ਦਾ ਬਹੁਤ ਹੀ ਧੰਨਵਾਦ ਹੈ ਜੀ।
ਕਿੰਨੇ ਕੁ ਮਰੀਜ਼ ਅੱਜ ਜਿਹੜੇ ਕੈਂਪ ਦੇ ਵਿੱਚ ਪਹੁੰਚੇ ਆ?
ਤੇ ਤਕਰੀਬਨ ਜੀ 100 150 ਮਰੀਜ਼ ਤਾਂ ਆ ਗਿਆ ਵਾ ਤੇ ਬਾਕੀ ਆਈ ਵੀ ਜਾਂਦੇ ਜੀ।
ਕੀ ਕੀ ਕੀਤਾ ਜਾ ਰਿਹਾ ਕੈਂਪ ਦੇ ਵਿੱਚ ਜੀ?
ਅੱਜ ਬਈ ਜੀ ਇੱਕ ਤਾਂ ਫ੍ਰੀ ਚੈੱਕਅਪ ਕੀਤਾ ਜਾਣਾ ਵਾ ਤੇ ਫ੍ਰੀ ਹੱਡੀਆਂ ਦਾ ਇਲਾਜ ਕੀਤਾ ਜਾਣਾ ਵਾ ਤੇ ਫ੍ਰੀ ਐਨਕਾਂ ਦਿੱਤੀਆਂ ਜਾਣੀਆਂ ਜੀ। ਤੇ ਦੂਰੋਂ ਦੂਰੋਂ ਮਰੀਜ਼ ਆ ਰਹੇ ਆ ਜੀ, 150-200 ਮਰੀਜ਼ ਆ ਵੀ ਚੁੱਕਿਆ ਵਾ, ਲੋੜਵੰਦ ਹੋਰ ਵੀ ਮਰੀਜ਼ ਆ ਰਹੇ ਆ ਜੀ। ਇਹਨਾਂ ਦਾ ਬਹੁਤ ਧੰਨਵਾਦ ਸਾਰਿਆਂ ਦਾ ਜੀ, ਇਹਨਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਵਾ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਦੁਸਾਂਝ, ਜ਼ਿਲ੍ਹਾ ਮੋਗਾ ਵਿਖੇ ਜੋ ਕੈਂਪ ਲਗਾਇਆ ਜਾ ਰਿਹਾ ਹੈ ਸਰਦਾਰ ਤਰਲੋਚਨ ਸਿੰਘ ਕੈਨੇਡਾ ਜੀ ਵਾਲਿਆਂ ਵੱਲੋਂ ਸਮੂਹ ਪਰਿਵਾਰ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਇਹਦੇ ਵਿੱਚ ਅੱਖਾਂ ਦੀ ਚੈੱਕਅਪ, ਹੱਡੀਆਂ ਦੀ ਚੈੱਕਅਪ ਤੇ ਜਨਰਲ ਚੈੱਕਅਪ, ਜਿਹਦੇ ਵਿੱਚ ਫ੍ਰੀ ਲੈਂਸ, ਫ੍ਰੀ ਐਨਕਾਂ ਤੇ ਸਾਰੇ ਹਰ ਤਰ੍ਹਾਂ ਦੀਆਂ ਫ੍ਰੀ ਅੱਖਾਂ ਦੀ ਚੈੱਕਅਪ ਕੀਤੀ ਜਾਊ। ਜਿਹੜੇ ਮਰੀਜ਼ ਚੁਣੇ ਜਾਣਗੇ, ਉਹਨਾਂ ਦੇ ਅੱਜ ਹੀ ਸ਼ੰਕਰਾ ਆਈ ਹਸਪੀਟਲ ਦੇ ਵਿੱਚ ਲੈਂਜ ਪਾਏ ਜਾਣਗੇ। ਬਾਕੀ ਜਿਹੜੇ ਵੀ ਮਰੀਜ਼ ਇੱਥੇ ਆਉਂਦੇ, ਉਹਨਾਂ ਸਾਰਿਆਂ ਲਈ ਫ੍ਰੀ ਦਵਾਈ ਦੀ ਸੁਵਿਧਾ ਇੱਥੇ ਸਾਡੇ ਪਿੰਡ ਵਿਖੇ ਸਰਦਾਰ ਤਰਲੋਚਨ ਸਿੰਘ ਜੀ ਸੰਘਾ ਵੱਲੋਂ ਕਰਵਾਈ ਜਾ ਰਹੀ ਹੈ। ਠੀਕ ਹੈ ਜੀ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਆਏ ਭਾਵੇਂ ਕੈਨੇਡਾ ਤੋਂ ਆ, ਮੈਂ ਤੇ ਮੇਰਾ ਘਰ ਵਾਲਾ ਤੇ ਮੇਰਾ ਬੇਟਾ ਤੇ ਅਸੀਂ, ਪਰ ਮੇਰਾ ਬੇਟਾ, ਮੇਰਾ ਘਰ ਵਾਲਾ ਤੇ ਮੈਂ, ਅਸੀਂ ਪਿੰਡ ਦੁਸਾਂਝ ਦੇ ਨਾਲ, ਆਪਦੇ ਪਿੰਡ ਨਾਲ ਬਹੁਤ ਜੁੜੇ ਹੋਏ ਹਾਂ ਤੇ ਸਾਨੂੰ ਇਹਨਾਂ ਨਾਲ ਬਹੁਤ ਹੀ ਜ਼ਿਆਦਾ ਪਿਆਰ ਵਾ। ਮੈਂ ਪਿੰਡ ਵਾਲਿਆਂ ਨਾਲ ਅਸੀਂ ਬਹੁਤ ਇਹਨਾਂ ਦੀ ਆਦਰ ਮਾਣ ਕਰਦੇ ਹਾਂ। ਅਸੀਂ ਇਸ ਲਈ ਹਰੇਕ ਸਾਲ ਇੱਥੇ ਅੱਖਾਂ ਦਾ ਕੈਂਪ ਲਾਉਂਦੇ ਹਾਂ। ਅੱਜ ਤੋਂ 20 ਸਾਲ ਪਹਿਲਾਂ ਅਸੀਂ ਵੀ ਇਹ ਕੈਂਪ ਸ਼ੁਰੂ ਕੀਤਾ ਸੀ, ਹੁਣ ਤਾਈਂ ਚੱਲਦਾ ਰਿਹਾ। ਤੇ ਹੋਰ ਅੱਖਾਂ ਦੀ ਚੈੱਕਅਪ, ਉਹਨਾਂ ਨੂੰ ਫ੍ਰੀ ਮੁਫਤ ਦਵਾਈਆਂ, ਤੇ ਜਦੋਂ ਉਹਨਾਂ ਦੇ ਅੱਖਾਂ ਦੀ ਚੈੱਕਅਪ ਹੋ ਗਈ, ਫਿਰ ਫ੍ਰੀ ਉਹਨਾਂ ਦਾ ਲੈਂਜ ਪੈਣੇ ਆ ਤੇ ਦਵਾਈਆਂ ਫ੍ਰੀ ਦਿੱਤੀਆਂ ਜਾਣੀਆਂ, ਐਨਕਾਂ ਫ੍ਰੀ ਲੱਗਣੀਆਂ। ਤੇ ਸਾਰਾ ਹੋਰ ਵੀ ਡਾਕਟਰ ਹੱਡੀਆਂ ਵਾਲੇ ਵੀ ਆਉਣਾ, ਉਹਨਾਂ ਦੀਆਂ ਵੀ ਹੱਡੀਆਂ ਸਾਰਾ ਕੁਝ ਚੈੱਕ ਕੀਤਾ ਜਾਣਾ। ਹੋਰ ਹੋਮੋਪੈਥਿਕ ਦੇ ਵੀ ਇਲੈਕਟਰਨ ਦੇ ਸਾਰੇ ਤਿੰਨ ਆਉਣੇ ਆ ਡਾਕਟਰ, ਤੇ ਉਹਨਾਂ ਦੀ ਵੀ ਫ੍ਰੀ ਚੈੱਕਅਪ, ਸਾਰਾ ਕੁਝ ਫ੍ਰੀ ਹੋਣਾ ਸਾਡੇ ਕੰਨੀਓਂ। ਮਹਾਰਾਜ ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਲੈ ਕੇ ਜਾਵੇ, ਰਾਜੀ ਖੁਸ਼ੀ ਲੈ ਕੇ ਆਵੇ, ਸਾਰਿਆਂ ਦੇ ਅੱਖਾਂ ਸਭ ਕੁਝ ਠੀਕ ਹੋਣ, ਸਾਰਿਆਂ ਨੂੰ ਪਰਮਾਤਮਾ ਰਾਜੀ ਖੁਸ਼ੀ ਰੱਖੇ। ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ।